ਮੇਰਾ ਨਾਮ ਡਾਕਟਰ ਮਹਿਕ ਹੈ ਮੈਂ ਸੀਵੀਐਚ ਕਾਧੀਆਂ ਵਿਖੇ ਪਸ਼ੂ ਹਸਪਤਾਲ ਵਿੱਚ ਪੋਸਟਡ ਹਾਂ ਅੱਜ ਮੈਂ ਡਾਕਟਰ ਮਸਕਾਨ ਖੋਸਲਾ ਦੇ ਘਰ ਆਈਆਂ ਇਹਨਾਂ ਨੂੰ 골ਡ ਮੈਡਲ ਮਿਲਿਆ ਆ ਆਪਣੀ ਡਿਗਰੀ ਦੇ ਵਿੱਚ ਤੇ ਇਹਨਾਂ ਨੇ ਪੂਰੇ ਕਾਧੀਆਂ ਸ਼ਹਿਰ ਨੂੰ ਪ੍ਰਾਊਡ ਫੀਲ ਕਰਾਇਆ ਆ ਮੈਂ ਅੱਗੇ ਵੀ ਯੰਗ ਜਨਰੇਸ਼ਨ ਨੂੰ ਇਹੀ ਕਹੂੰਗੀ ਕਿ ਨਸ਼ਿਆਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਪੜ੍ਹਾਈ ਵੱਲ ਫੋਕਸ ਕੀਤਾ ਜਾਏ ਬਾਹਰ ਜਾਣ ਨਾਲੋਂ ਵੀ ਚੰਗਾ ਆ ਕਿ ਤੁਸੀਂ ਆਪਣੇ ਪੰਜਾਬ 'ਚ ਰਹਿ ਕੇ ਇੱਥੇ ਪੜੋ ਤੇ ਯੂਥ ਨੂੰ ਹੋਰ ਅੱਗੇ ਲੈ ਕੇ ਜਾਓ ਮੇਰਾ ਨਾਮ ਡਾਕਟਰ ਮਸਕਾਨ ਖੋਸਲਾ ਹੈ ਬੜਾ ਨਿੱਘਾ ਸਵਾਗਤ ਹੋਇਆ ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਐਮ ਸੀ ਡੀ ਪਰਮੇਸ਼ੁਰ ਦਾ ਸ਼ੁਕਰ ਹੈ ਪ੍ਰਭੂ ਦਾ ਧੰਨਵਾਦ ਹੈ ਕਿ ਜਿਸਨੇ ਅੱਜ ਦਾ ਦਿਨ ਬਖਸ਼ਿਆ ਪੂਰੇ 5 ਸਾਲ ਦੀ ਮਿਹਨਤ ਪਰਮੇਸ਼ੁਰ ਨੇ ਫਲ ਲਿਆਂਦਾ ਹੈ ਪ੍ਰਭੂ ਦੇ ਵੱਲੋਂ ਜੋ ਇਨਾਮ ਮਿਲਿਆ ਮੈਨੂੰ 골ਡ ਮੈਡਲਿਸਟ ਯੂਨੀਵਰਸਿਟੀ ਨੇ ਨਿਵਾਜਿਆ ਹੈ ਮੈਂ ਬੈਚਲਰ ਆਫ ਡੈਂਟਲ ਸਰਜਰੀ ਪਰਮੇਸ਼ੁਰ ਦੀ ਦਇਆ ਦੇ ਨਾਲ ਮੈਨੂੰ ਇਹ ਡਿਗਰੀ ਮਿਲੀ ਹੈ ਤੇ ਮੈਂ ਇਹ ਹਾਸਲ ਕੀਤੀ ਹੈ ਪ੍ਰਭੂ ਦੀ ਕਿਰਪਾ ਦੇ ਦੁਆਰਾ ਮੇਰੇ ਪਰਿਵਾਰ ਦੇ ਪੂਰੇ ਸਪੋਰਟ ਦੇ ਦੁਆਰਾ ਮੇਰੇ ਮਾਪੇ-ਪਿਓ ਦੀ ਮਿਹਨਤ ਮੇਰੇ ਭੈਣ ਭਰਾਵਾਂ ਦੀ ਮਿਹਨਤ ਮੇਰੇ ਸੰਤਾਨ ਸੇਵਕਾਂ ਦੀ ਕਿ ਮੇਰੇ ਪੂਰੇ ਬੈਚ ਦੇ ਵਿੱਚੋਂ ਪੂਰੇ 5 ਸਾਲ ਦਾ ਜਿਹੜਾ ਟੋਪਰ ਆ ਪਰਮੇਸ਼ੁਰ ਨੇ ਮੈਨੂੰ ਬਣਾਇਆ ਆ ਸੋ ਜੋ ਸੇਵਾ ਪਰਮੇਸ਼ੁਰ ਨੇ ਮੈਨੂੰ ਦਿੱਤੀ ਹੈ ਕਿ ਮਨੁੱਖਤਾ ਦੀ ਸੇਵਾ ਕਰਨੀ ਹੈ ਸੋ ਜੋ ਐਥਿਕਸ ਨੇ ਸਾਡੇ ਡਾਕਟਰ ਲੈਵਲ ਦੇ ਜੋ ਐਥਿਕਸ ਨੇ ਆਈ ਵਿਲ ਬੀ ਫੋਲੋਇੰਗ 댓 ਐਥਿਕਸ ਆਲਸੋ ਤੇ ਜੋ ਪਰਮੇਸ਼ੁਰ ਦੇ ਵੱਲੋਂ ਮੈਨੂੰ ਹੁਕਮ ਆ ਕਿ ਮਨੁੱਖਤਾ ਪਹਿਲੇ ਤੇ ਜਾਤੀਵਾਦ ਬਾਅਦ ਵਿੱਚ ਉਸੇ ਤਰ੍ਹਾਂ ਹੀ ਅਸੀਂ ਕਰਾਂਗੇ ਹਾਂਜੀ ਮੇਰੀ ਪੜਾਈ ਜਾਰੀ ਰਹੇਗੀ ਮੇਰੀ 3 ਸਾਲ ਦੀ ਜਿਹੜੀ ਪੜਾਈ ਆ ਸਪੈਸ਼ਲਿਸਟ ਮੈਂ ਬੰਨਾ ਐ ਐਮ ਡੀ ਐ ਸੋਰਲੈਂਡ ਮੈਕਸिलोਫੇਸ਼ੀਅਲ ਸਰਜਰੀ 'ਚ ਮੈਂ 3 ਸਾਲ ਕਰਨੇ ਆ ਸੋ ਉਹ ਵੀ ਮੇਰਾ ਨੀਡ ਦਾ ਐਗਜ਼ਾਮ ਹੈ ਮਈ ਦੇ ਵਿੱਚ ਸੋ ਪਰਮੇਸ਼ੁਰ ਉਹਦੇ ਲਈ ਵੀ ਬਲ ਦੇਵੇ ਤੇ ਮੇਰੀ ਜਿਹੜੀ ਸਟੱਡੀ ਹੈ ਪ੍ਰੈਪਰੇਸ਼ਨ ਹੈ ਉਹ ਚੱਲ ਰਹੀ ਹੈ ਨੌਜਵਾਨ ਪੀੜੀ ਨੂੰ ਇਹੀ ਸੁਨੇਹਾ ਦਵਾਂਗੇ ਕਿ ਓਬੀਡੀਅੰਸ ਜਿਹੜੀ ਹੈ ਜਿਹੜੀ ਆਗਿਆਕਾਰੀਤਾ ਉਹ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਲੈ ਕੇ ਜਾਏਗੀ ਅਸੀਂ ਸ਼ੁਰੂ ਤੋਂ ਹੀ ਓਬੀਡੀਅੰਸ 'ਚ ਰਹੇ ਹਾਂ ਸਕੂਲ ਲੈਵਲ ਤੋਂ ਦੇਖ ਲਓ ਸਪੋਰਟਸ ਤੋਂ ਦੇਖ ਲਓ ਜਾਂ ਫਿਰ ਚਰਚ ਤੋਂ ਦੇਖ ਲਓ ਹਰ ਜਗ੍ਹਾ ਸੀ ਓਬੇ ਹੀ ਕਰਦੇ ਆਏ ਆਪਣੇ ਵੱਡਿਆਂ ਨੂੰ ਸੋ ਜਿਹੜੀ ਓਬੀਡੀਅੰਸ ਹੈ ਉਹ ਸੱਚਮੁੱਚ ਫਲ ਲੈ ਕੇ ਆਈ ਹੈ ਸੋ ਜਿਹੜੇ ਨੌਜਵਾਨ ਪੀੜੀ ਉਹ ਵੀ ਆਗਿਆਕਾਰੀ ਹੋਵੇ ਤਉ ਫਰ ਲੱਗੀ ਆਣਗੇ ਜਰੂਰ ਜਰੂਰ ਪੜਾਈ ਪੜਾਈ ਦੇ ਵੱਲ ਤਾਂ ਧਿਆਨ ਦੇਣਾ ਹੀ ਚਾਹੀਦਾ ਪਹਿਲ ਦੇ ਆਧਾਰ ਤੇ ਦੇਖੋ ਜੇ ਬੜੀ ਮਾਨ ਵਾਲੀ ਗੱਲ ਆ ਮਾਪੇ ਵਾਸਤੇ ਕਿ ਪੂਰੀ ਯੂਨੀਵਰਸਿਟੀ ਚ ਬੱਚੇ ਨੇ ਟੌਪ ਕੀਤਾ ਹੈ ਔਰ ਗੋਲਡ ਮੈਡਲਿਸਟ ਹਾਸਲ ਕੀਤਾ ਹੈ ਵੀਡੀਆ ਸੀ ਡਿਗਰੀ ਕੰਪਲੀਟ ਹੋਈ ਆ ਔਰ ਅੱਗੇ ਵੀ ਮੇਰਾ ਬੱਚਾ ਜਿਹੜਾ ਆ ਉਹ ਪੜਨ ਦੇ ਨਾਲ ਨਾਲ ਅੱਗੇ ਵੀ ਮੇਰਾ ਬੱਚਾ ਆ ਜਾਰੀ ਰਹੇਗੀ ਪੜਾਈ ਉਹਨਾਂ ਦੀ ਜਾਰੀ ਰਹੇਗੀ ਸੋ ਮੈਂ ਮਸੀਹਪਲਾਈ ਬੋਰਡ ਦੀ ਪੰਜਾਬ ਦੀ ਮੈਂਬਰ ਹਾਂ ਔਰ ਨਾਲ ਦੇ ਨਾਲ ਹੀ ਅਬਜ਼ਰਵਰ ਮੈਂ ਗੁਰਦਾਸਪੁਰ ਡਿਸਟ੍ਰਿਕਟ ਗੁਰਦਾਸਪੁਰ ਅੱਜ ਬੜੀ ਮਸੀਹਤ ਵਾਸਤੇ ਬੜੀ ਸਾਡੀ ਕੌਮ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਮਸੀਹ ਭਾਈ ਚਾਰੇ ਦਾ ਬੱਚਾ ਜਿਹੜਾ ਅੱਜ ਇੱਕ ਬਹੁਤ ਵੱਡੇ ਮਕਾਮ ਨੂੰ ਉਹਨਾਂ ਨੇ ਹਾਸਲ ਕੀਤਾ ਹੈ ਸੋ ਮੈਂ ਜਿਹੜੇ ਮੈਨੂੰ ਸਾਡੇ ਗਲੀ ਮੋਲਾ ਆਂਡ ਗਵਾਂਡ ਪੂਰਾ ਕਾਦੀਆਂ ਤੋਂ ਵਧਾਈਆਂ ਆਈਆਂ ਨੇ ਮੈਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਜੀ ਆ ਸਾਡੀ ਇਹ ਜਿਹੜੀ ਇਹ ਕੰਮ ਸਾਡਾ جاری ਹੈ ਕਿ ਅਸੀਂ ਜਦੋਂ ਵੀ ਪਿੰਡ-ਪਿੰਡ ਜਾਂ ਗਲੀ-ਗਲੀ ਜਾਂ ਸੜਕਾਂ ਦੇ ਜਾਂਦੇ ਆ ਅਸੀਂ ਬੱਚਿਆਂ ਨੂੰ ਇਹ ਹੀ ਸਿੱਖਿਆ ਜਿੰਨੇ ਅਕਿ ਆਪਣੇ ਬੱਚਿਆਂ ਨੂੰ ਕਿ ਆਪਣੇ ਮਾਪੇ ਦਾ ਇੱਜ਼ਤ ਕਰੋ ਆਗਿਆਕਾਰੀ ਵਿੱਚ ਰਹੋ ਚਰਚ ਜਾਓ ਦੁਆ ਪ੍ਰਾਰਥਨਾ ਕਰੋ ਸੱਚਮੁੱਚ ਪਰਮੇਸ਼ਰ ਤੁਹਾਨੂੰ ਸਿਰ ਬਣਾਵੇਗਾ ਪੂਛ ਨਹੀਂ ਬਣਾਵੇਗਾ ਪਰਮੇਸ਼ਰ ਦੀ ਬਲੇਸਿੰਗ ਉੱਥੇ ਹੀ ਹੁੰਦੀ ਹੈ ਜਦੋਂ ਬੱਚਾ ਆਪਣੇ ਮਾਪੇ ਦੇ ਆਗਿਆਕਾਰੀ ਵਿੱਚ ਰਹਿੰਦਾ ਹੈ ਸੋ ਬੱਚਾ ਆਗਿਆਕਾਰੀ ਚ ਹੀ ਆਏ ਬਾਕੀ ਵੀ ਬੱਚਿਆਂ ਨੂੰ ਅਵੇਅਰ ਕਰਾਂਗੇ ਕਿ ਬਾਕੀ ਵੀ ਬੱਚੇ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਅਸੀਂ ਅਗਾਹ ਕਰਦੇ ਆ ਕਿ ਤੁਸੀਂ ਵੀ ਆਪਣੇ ਮਾਪੇ-ਮਾਪ ਦੀ ਆਗਿਆਕਾਰੀ ਵਿੱਚ ਰੋ ਪੜ੍ਹਾਈ ਨੂੰ ਮਹੱਤਵ ਦਿਓ ਪੜ੍ਹਾਈ ਬਹੁਤ ਜ਼ਰੂਰੀ ਹੈ